ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
CIA 1 ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਅਤੇ ਇਸ ਗਿਰੋਹ ਦੇ ਚਾਰ ਮੈਂਬਰਾਂ ਨੂੰ ਜਿੱਥੇ ਗ੍ਰਿਫਤਾਰ ਕੀਤਾ ਗਿਆ ਹੈ, ਉੱਥੇ ਹੀ 22 ਦੇ ਕਰੀਬ ਚੋਰੀ ਦੇ ਮੋਟਰਸਾਈਕਲ ਵੀ ਵੱਖ-ਵੱਖ ਕੰਪਨੀਆਂ ਦੇ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਹ ਮੋਟਰਸਾਈਕਲ ਚੋਰੀ ਕੀਤੇ ਗਏ ਸਨ ਅਤੇ ਬਾਅਦ ਦੇ ਵਿੱਚ ਇਹਨਾਂ ਨੂੰ ਭੋਲੇ-ਭਾਲੇ ਲੋਕਾਂ ਨੂੰ ਸਸਤੀ ਕੀਮਤ 'ਤੇ ਦੱਸ ਕੇ ਵੇਚ ਦਿੱਤਾ ਜਾਂਦਾ ਸੀ। ਹਾਲਾਂਕਿ ਉਹਨਾਂ ਸਪਸ਼ਟ ਕੀਤਾ ਕਿ ਹਜੇ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਬਰਾਮਦਗੀ ਵਧਣ ਦੀ ਸੰਭਾਵਨਾ ਵੀ ਉਹਨਾਂ ਵੱਲੋਂ ਜਤਾਈ ਜਾ ਰਹੀ ਹੈ ਅਤੇ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਇਸ ਵੱਡੀ ਕਾਰਵਾਈ ਦੇ ਚਲਦੇ ਮੋਟਰਸਾਈਕਲ ਚੋਰ ਗਿਰੋਹ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਚਾਰ ਮੈਂਬਰਾਂ ਨੂੰ ਫਿਲਹਾਲ ਕਾਬੂ ਕਰਨ ਦੇ ਵਿੱਚ ਪੁਲਿਸ ਵੱਲੋਂ ਸਫਲਤਾ ਹਾਸਲ ਕਰ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਵੇਂ ਨਸ਼ੇ ਤਸਕਰਾਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਜੁਰਮ ਕਰਦੇ ਆ, ਉਹਦੇ ਤਹਿਤ ਕਾਰਵਾਈ ਕਰਦੇ ਹੋਏ CIA 1 Bathinda ਦੇ ਇੰਚਾਰਜ ਇੰਸਪੈਕਟਰ ਕਰਨਦੀਪ ਸਿੰਘ ਅਤੇ ਇਹਨਾਂ ਦੀ ਟੀਮ ਨੇ ਇੱਕ ਚਾਰ ਬੰਦਿਆਂ ਦਾ ਗਰੋਹ ਫੜਿਆ ਵਾ, ਜਿਨ੍ਹਾਂ ਦਾ ਪਿਛੋਕੜ ਪਹਿਲਾਂ ਵੀ ਪਰਚੇ ਦਰਜ ਨੇ, ਸ਼ਰਾਬ ਦੇ ਦਰਜ ਨੇ ਅਤੇ ਹੋਰ NDPS ਦੇ ਵੀ ਦਰਜ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਵਿਰੁੱਧ ਮੁਕੱਦਮਾ ਨੰਬਰ 102 ਮਿਤੀ 2/9/24 ਨੂੰ ਥਾਣੇ ਨਥਾਣਾ ਵਿੱਚ ਕੇਸ ਦਰਜ ਕੀਤਾ ਗਿਆ ਵਾ। ਇਹਨਾਂ ਕੋਲੋਂ ਹੁਣ ਤੱਕ 22 ਮੋਟਰਸਾਈਕਲ ਵੱਖ-ਵੱਖ ਕੰਪਨੀਆਂ ਦੇ ਬਰਾਮਦ ਹੋ ਚੁੱਕੇ ਨੇ। ਇਹ ਜਿਹੜੇ ਮੋਟਰਸਾਈਕਲ ਨੇ, ਇਹ ਬਠਿੰਡੇ ਸ਼ਹਿਰ ਤੋਂ, ਬਰਨਾਲੇ ਤੋਂ, ਭੁੱਚੋ ਏਰੀਏ 'ਚੋਂ ਚੋਰੀ ਹੋਏ ਹੋਏ ਨੇ। ਕੁਛ ਇੱਕ ਦੇ ਨੰਬਰ ਚੇਂਜ ਕੀਤੇ ਹੋਏ ਨੇ। ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦੇ ਦਾਂਗੇ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਤਾ ਲੱਗੂਗਾ, ਪਛਾਣ ਆ ਜਾਊਗੀ। ਕੁਛ ਅਸੀਂ ਏਜੰਸੀਆਂ ਰਾਹੀਂ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਇਹ ਸਿਰੇ ਲੱਗ ਜਾਊਗਾ।
ਸਰ, ਜੇਕਰ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜੇ ਚਾਰ ਨੇ, ਇਹਨਾਂ ਦੇ ਆਪਸ ਵਿੱਚ ਰਿਸ਼ਤੇ ਕੀ ਹੈ, ਕੀ ਕੰਮ ਕਰਦੇ ਨੇ ਇਹ?
ਇਹ ਜੁਰਮ ਕਰਨ ਦੇ ਆਦੀ ਨੇ। ਜਿਵੇਂ ਦੋਸ਼ੀ ਬਲਵਿੰਦਰ ਸਿੰਘ ਗੁਰੀ ਆ, ਠੁੱਲੀਵਾਲ ਦਾ ਰਹਿਣ ਵਾਲਾ ਵਾ, ਇਹਦੇ ਵਿਰੁੱਧ ਸ਼ਰਾਬ ਦਾ ਮੁਕੱਦਮਾ ਦਰਜ ਹੈ ਪਹਿਲੇ। ਇੱਕ ਰਕੇਸ਼ ਕੁਮਾਰ ਉਰਫ ਨੰਨਾ ਵਾ, ਜਿਹਦੇ ਵਿਰੁੱਧ ਪਹਿਲਾਂ 6 ਮੁਕੱਦਮੇ ਦਰਜ ਨੇ, 3 ਸ਼ਰਾਬ ਦੇ ਨੇ, 3 NDPS ਦੇ ਨੇ ਅਤੇ ਸੱਤਵਾਂ ਹੁਣ ਆਇਆ ਜਿਹੜਾ ਆਪਾਂ ਮੋਟਰਸਾਈਕਲ ਚੋਰੀ ਦਾ ਦਰਜ ਕੀਤਾ ਵਾ।
ਸਰ, ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਕਰਦੇ ਕੀ ਸੀ ਉਹ? ਆਪਣੇ ਕੋਲ ਰੱਖਦੇ ਸੀ, ਵੇਚਦੇ ਸੀ?
ਕੁਝ ਸਮਾਨ ਕਰ ਦਿੰਦੇ ਸੀ, ਕੁਛ ਇਹ ਜਿਹੜੇ ਤਸਕਰੀ ਕਰਦੇ ਆ, ਜਿਵੇਂ ਸ਼ਰਾਬ ਦਾ ਕਾਰੋਬਾਰ ਕਰਦੇ ਆ, ਉਹਦੇ ਲਈ ਇਸਤੇਮਾਲ ਕਰਦੇ ਆ। ਆਮ ਭੋਲੇ ਭਾਲੇ ਲੋਕਾਂ ਨੂੰ ਮਤਲਬ ਦੱਸ ਕੇ ਵੀ ਇਹ ਸਸਤਾ ਮੋਟਰਸਾਈਕਲ ਆ ਅਤੇ ਉਹ ਵੇਚਣ ਦੀ ਕੋਸ਼ਿਸ਼ 'ਚ ਆ।
ਜ਼ਿਆਦਾਤਰ ਕਿਹੜੇ ਮੋਟਰਸਾਈਕਲ ਹੈਗੇ ਜੀ?
ਇਹ ਹੀਰੋ ਹੋਂਡਾ ਸਪਲੈਂਡਰ ਮੈਕਸਿਮਮ ਉਹ ਆ।
ਸਰ, ਗੱਲ ਕਰੀਏ ਇਹਨਾਂ 'ਚੋਂ ਕੋਈ ਨਸ਼ੇ ਦਾ ਵੀ ਆਦੀ ਹੈ, ਜਿਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਮਿਲੇ ਆ?
ਉਹ ਇਹਨਾਂ ਦਾ ਅਸੀਂ ਮੈਡੀਕਲ ਕਰਾ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਇਹਨਾਂ ਦਾ ਬੈਕਗਰਾਊਂਡ ਵੀ ਚੈੱਕ ਕਰਾ ਰਹੇ ਹਾਂ। ਹੋਰ
ਕਿੰਨੀ ਕੁ ਉਮਰ ਹੈ ਜੀ, ਆਪਸ ਵਿੱਚ ਰਿਸ਼ਤਾ ਕੀ ਹੈ ਇਹਨਾਂ ਦਾ, ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਨੇ ਜਾਂ ਕੀ?
ਇਹ ਇੱਕ ਦੂਜੇ ਦੇ ਜਾਣਕਾਰ ਨੇ। ਜਿਹੜਾ ਹੁਣ ਇਹਨਾਂ 'ਚ ਸੁਖਵਿੰਦਰ ਕੁਮਾਰ ਉਰਫ ਸ਼ਰਮਾ ਪੁੱਤਰ ਵਿਸ਼ਨੂੰ ਦੱਤ, ਇਹਦੀ ਉਮਰ ਕਰੀਬ 50 ਸਾਲ ਆ। ਜਿਹੜੇ ਦੂਜੇ ਆ ਉਹ 23 24 ਸਾਲ ਤੋਂ ਲੈ ਕੇ 34 ਸਾਲ ਤੱਕ ਦੇ ਨੇ ਤਿੰਨ।
ਗਰੋਹ ਦਾ ਮੁਖੀ ਕੌਣ ਆ ਜੀ?
ਰਕੇਸ਼ ਕੁਮਾਰ ਉਰਫ ਨੰਨਾ, ਜਿਹਦੇ 'ਤੇ ਪਹਿਲਾਂ 6 ਮੁਕੱਦਮੇ ਦਰਜ ਨੇ।
ਠੀਕ।
ਸਰ, ਜ਼ਿਆਦਾਤਰ ਕਿਹੜੇ ਕਿਹੜੇ ਏਰੀਏ ਦੇ ਮੋਟਰਸਾਈਕਲ ਹੈ?
ਸਰ, ਇਹਨਾਂ ਨੇ
ਜੇ ਮੰਨ ਲਓ ਪੰਜਾਬ ਦੀ ਜਾਂ ਵੱਖ ਵੱਖ ਏਰੀਏ ਦੇ ਹੁੰਦੇ, ਬਠਿੰਡੇ ਦਾ।
ਆਪਣੇ ਬਠਿੰਡੇ, ਭੁੱਚੋ ਦੇ, ਰਾਮਪੁਰਾ ਫੂਲ ਅਤੇ ਬਰਨਾਲੇ ਦੇ ਤਿੰਨ।
ਸਰ, ਜੋ ਮੋਟਰਸਾਈਕਲ ਮਿਲੇ ਹੈ, ਇੱਕੋ ਜਗ੍ਹਾ ਤੋਂ ਸਾਰੇ ਮਿਲੇ ਹੈ ਕਿ ਅਲੱਗ ਅਲੱਗ ਥਾਵਾਂ?
ਨਹੀਂ, ਇਹ ਵੱਖਰੀ ਵੱਖਰੀ ਜਗ੍ਹਾ ਬਰਾਮਦਗੀ ਹੋਈ ਇਹਨਾਂ ਦੀ।
ਕੁਛ ਵੇਚੇ ਵੀ ਗਏ ਸੀ ਜੀ ਇਹਨਾਂ 'ਚੋਂ?
ਉਹ ਅਸੀਂ ਕਰ ਰਹੇ ਹਾਂ, ਉਹ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਵੇਚੇ ਹੈ, ਉਹ ਅਸੀਂ ਤਸਦੀਕ ਕਰ ਰਹੇ ਹਾਂ।
ਠੀਕ ਹੈ।
ਮਤਲਬ ਇਹ ਸਾਡੀ ਮਾਤਰਾ ਹੋਰ ਵਧੂਗੀ, ਮੋਟਰਸਾਈਕਲ ਦੀ ਬਰਾਮਦਗੀ ਵਧੂਗੀ ਵੀ ਕਿੱਥੋਂ ਕਿੱਥੋਂ ਹੈ ਕਿਵੇਂ।
ਜਿਸ ਤਰ੍ਹਾਂ ਨੰਬਰਾਂ ਦੀ ਗੱਲ ਕੀਤੀ ਹੈ ਤੁਸੀਂ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਨੰਬਰ ਤੁਸੀਂ ਦਿਓਗੇ?
ਪਬਲਿਕ ਨੂੰ ਅਸੀਂ ਤੁਹਾਡੇ ਰਾਹੀਂ ਵੀਡੀਓ ਵੀ ਕਰਾਂਗੇ, ਲਿਸਟ ਵੀ ਇਹੀ ਦੇਵਾਂਗੇ। ਇਹ ਲਿਸਟ ਆ, ਇਹਦੇ ਵਿੱਚ ਟੋਟਲ ਉਹਦਾ ਜਿਹੜਾ ਨੰਬਰ ਲੱਗਿਆ, ਇੰਜਨ ਨੰਬਰ 84 ਨੰਬਰ ਆ। ਅਸੀਂ ਜਿਹੜੀ ਕੰਪਨੀ ਦਾ ਹੈਗਾ, ਜਿਵੇਂ ਸਪਲੈਂਡਰ ਹੀਰੋ ਹਾਂਡਾ ਜਾਂ ਪਲੈਟੀਨਾ, ਉਹ ਕੰਪਨੀ ਨੂੰ ਦੇ ਕੇ ਕੋਸ਼ਿਸ਼ ਕਰਾਂਗੇ ਵੀ ਉਹ ਏਜੰਸੀ ਵਾਲੇ ਸਾਨੂੰ ਦੱਸਣ ਵੀ ਇਹ ਵਹੀਕਲ ਕਿਹਨੂੰ ਇਸ਼ੂ ਹੋਇਆ ਜਾਂ ਕਿਹੜੀ ਏਜੰਸੀ ਨੂੰ ਕਿਵੇਂ ਵਿਕਿਆ ਹੈ।
ਕੋਈ ਪਾਰਟਸ ਵੀ ਬਰਾਮਦ ਹੋਇਆ ਖੁੱਲ੍ਹੇ ਹੋਏ ਜਾਂ ਕੰਪਲੀਟ ਹੀ ਮੋਟਰਸਾਈਕਲ ਨੇ?
ਕੁਛ ਕੁ ਦਾ ਸਮਾਨ ਇਹਦਾ ਹੈਗਾ, ਜਿਵੇਂ ਟਾਪੇ ਟੁੱਪੇ ਮੂਹਰੇ ਮਡਗਾਰਡ ਵਗੈਰਾ ਚੇਂਜ ਕੀਤੇ ਆ, ਬੈਟਰੀਆਂ ਬੂਟਰੀਆਂ ਕੱਢੀਆਂ ਹੋਈਆਂ ਨੇ, ਉਹ ਹੈਗੇ ਆ।
ਜਿਨ੍ਹਾਂ ਲੋਕਾਂ ਨੇ ਪਰਚੇਜ਼ ਕੀਤੇ ਜਾਂ ਜਿਨ੍ਹਾਂ ਨੇ ਪਾਰਟਸ ਪਰਚੇਜ਼ ਕੀਤੇ ਆ, ਉਹਨਾਂ ਖਿਲਾਫ ਕੀ ਕਾਰਵਾਈ ਕਰ ਰਹੇ ਹੋ?
ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਹੈ। ਉਹ 'ਚ ਦੋ ਤਰ੍ਹਾਂ ਦਾ ਤਰੀਕਾ ਵਾ, ਇੱਕ ਤਾਂ ਜਿਹੜਾ ਵਾਰ-ਵਾਰ ਚੋਰੀ ਦਾ ਸਮਾਨ ਲੈਣ ਦਾ ਆਦੀ ਹੈ, ਉਹ ਵੱਖਰੀ ਉਹਦੇ ਸਖਤ ਕਾਰਵਾਈ ਹੋਊਗੀ। ਇੱਕ ਉਹ ਦੇਖਾਂਗੇ ਪੜਤਾਲ ਤਫਤੀਸ਼ ਦੌਰਾਨ ਵੀ ਇਹ ਕੀ ਉਹਨੂੰ ਚੋਰੀ ਦਾ ਕਹਿ ਕੇ ਵੇਚਿਆ ਗਿਆ ਜਾਂ ਆਮ ਬੰਦਾ ਹੀ ਉਹਨੂੰ ਸਸਤਾ ਕਹਿ ਕੇ, ਉਹਦੀ ਮਜਬੂਰੀ ਸੀ ਵੀ ਉਹਨੂੰ ਲੋੜ ਸੀ, ਸਸਤਾ ਕਹਿ ਕੇ ਲੈ ਲਿਆ। ਇਹ ਤਫਤੀਸ਼ ਦੌਰਾਨ ਵੈਰੀਫਾਈ ਕਰਾਂਗੇ ਅਤੇ ਉਹੋ ਜਿਹੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
Thank you.